Amritsar, Jalandhar, Patiala, Bathinda, Chandigarh ਤੋਂ ਰੱਖੇਗਾ ਹੋਣ ਵਾਲੀ ਹਰ ਹਲਚਲ ਤੇ ਨਜ਼ਰ। 24 ਘੰਟੇ Fastway khabarnama, ਤੁਹਾਡਾ ਲੋਕਲ ਨਿਊਜ਼ ਚੈਨਲ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fastway Amritsar khabarnama। ਮੈਂ ਹਾਂ ਨਵਨੀਤ ਰੰਧਾਵਾ ਤੇ ਹੁਣ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਤਰਨਤਾਰਨ ਵਿਖੇ ਸ਼ਰੇਆਮ ਗੋਲੀਆਂ ਮਾਰ ਇੱਕ ਵਿਅਕਤੀ ਦਾ ਕੀਤਾ ਗਿਆ ਕਤਲ। YGPT Fastway, NetPlus Broadband, BNI Amritsar ਅਤੇ ਵੱਖ-ਵੱਖ ਸੰਸਥਾਵਾਂ ਦੇ ਸਹਿਯੋਗ ਨਾਲ ਲਗਾਇਆ ਗਿਆ blood camp. NSDC International Skill Centre ਵੱਲੋਂ ਵੰਡੇ ਗਏ ਸਰਟੀਫਿਕੇਟ ਅਤੇ ਕਿਟਸ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਜ਼ਿਲ੍ਹਾ ਤਰਨਤਾਰਨ ਦੇ ਕਸਬਾ ਨੌਸ਼ਹਿਰਾ ਪੰਨੂਆਂ ਵਿਖੇ ਅਣਪਛਾਤੇ ਮੋਟਰਸਾਈਕਲ ਸਵਾਰ ਨੌਜਵਾਨਾਂ ਵੱਲੋਂ ਇੱਕ ਆਦਮੀ ਦਾ ਸ਼ਰੇਆਮ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ। ਉਧਰ ਇਸ ਮਾਮਲੇ 'ਚ ਸੰਬੰਧੀ ਪੁਲਿਸ ਦਾ ਕਹਿਣਾ ਹੈ ਕਿ ਇਲਾਕੇ ਦੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਹਨ ਅਤੇ ਮਾਮਲਾ ਦਰਜ ਕਰ ਕਾਰਵਾਈ ਕੀਤੀ ਜਾ ਰਹੀ ਹੈ।
ਗੱਲ ਭਾਜੀ ਕੋਈ 6:30 ਵਜੇ ਕੋਈ ਲਗਭਗ ਨੌਸ਼ਹਿਰਾ ਪੰਨੂਆਂ ਅੱਡੇ ਵਿੱਚ ਬਿੱਕਰ ਸਿੰਘ ਆਮ ਆਦਮੀ ਪਾਰਟੀ ਦਾ ਵਰਕਰ, ਬਹੁਤ ਵਧੀਆ ਮੁੰਡਾ, ਉਹਦੇ ਪਤਾ ਨਹੀਂ ਅਚਾਨਕ ਪਿੱਛੋਂ ਕੋਈ ਆਏ ਆ ਬੰਦੇ, ਉਹਦੇ ਮਤਲਬ ਗੋਲੀਆਂ ਗਾਲੀਆਂ ਮਾਰ ਕੇ ਚਲੇ ਗਏ ਆ ਜੀ। ਤਿੰਨ ਗੋਲੀਆਂ ਲੱਗੀਆਂ ਜੀ। ਬਿਲਕੁਲ ਮੌਤ ਹੋ ਗਈ ਜੀ ਵਿੱਚ ਜੀ।
ਵੀ ਇਹ ਥੋੜ੍ਹੇ ਚਿਰ ਮਤਲਬ ਕਿ ਘਰੇ ਗਿਆ ਵਾ, ਘਰੋਂ ਅੱਡੇ ਤੇ ਆਇਆ ਵਾ ਤੇ ਅੱਡੇ ਤੇ ਸਾਨੂੰ ਥੋੜ੍ਹੇ ਚਿਰ ਬਾਅਦ ਪਤਾ ਲੱਗਾ ਵੀ ਇਹਦੇ ਗੋਲੀਆਂ ਵੱਜ ਗਈਆਂ ਵਾ। ਅਸੀਂ ਲੈ ਕੇ ਇੱਥੇ ਹਸਪੀਟਲ ਆ ਗਏ ਹਾਂ। ਹਸਪੀਟਲ ਆਣ ਕੇ ਉਹਨਾਂ ਦੀ ਡੈਥ ਹੋ ਗਈ ਆ। ਮੇਰਾ ਵੱਡਾ ਬ੍ਰਦਰ ਆ ਤੇ ਸਾਡੀ ਇਹੋ ਹੀ ਅਪੀਲ ਆ ਆਮ ਪਾਰਟੀ ਵਾਲਿਆਂ ਭਗਵੰਤ ਮਾਨ ਅਗਾੜੀ ਕਿ ਸਾਨੂੰ ਇਸ ਚੀਜ਼ ਦਾ ਇਨਸਾਫ ਮਿਲਣਾ ਚਾਹੀਦਾ।
ਇਹ ਮੋਟਰਸਾਈਕਲ ਤੇ ਦੋ ਜਣੇ ਆਏ ਆ। ਇਹ ਆਪਣਾ ਸਿੰਘ ਆ, ਆਪਣਾ ਬਚਿੱਤਰ ਸਿੰਘ ਆ ਉਰਫ ਇਹਨੂੰ ਗੋਲੀਆਂ ਮਾਰ ਕੇ ਜਿਹੜਾ ਚਲੇ ਗਏ ਆ। ਇਹਨੂੰ ਹਸਪਤਾਲ ਲਿਆਂਦਾ ਹੈ ਗੁਰੂ ਨਾਨਕ ਹਸਪਤਾਲ, ਜਿੱਥੇ ਉਹਦੀ ਮੌਤ ਹੋ ਚੁੱਕੀ ਹੈ। ਤੇ ਬਾਕੀ ਸੀਨੀਅਰ ਅਫਸਰ ਤੇ ਕਾਰਵਾਈ ਕਰ ਰਹੇ ਨੇ। ਨਹੀਂ, ਜੋ ਸੀਨੀਅਰ ਅਫਸਰ ਕਾਰਵਾਈ ਕਰ ਰਹੇ ਨੇ, ਮਾਨਯੋਗ ਐਸਐਸਪੀ ਸਾਹਿਬ ਵੀ ਪਹੁੰਚੇ ਨੇ ਤੇ ਬਸ ਇਹ ਜੀ ਹੁਣ ਇਹਦੀ ਡੈੱਡ ਬਾਡੀ ਨੂੰ ਜਿਹੜਾ ਵਾ ਸਿਵਲ ਹਸਪਤਾਲ ਲੈ ਕੇ ਚੱਲੇ ਆ। ਸੀਨੀਅਰ ਅਫਸਰਾਂ ਦੇ ਮੁਤਾਬਕ ਅਗਲੀ ਕਾਰਵਾਈ ਸੀਨੀਅਰ ਅਫਸਰ ਕਰਨਗੇ, ਉਹ ਵੀ ਦੱਸ ਸਕਦੇ ਆ ਵੀ ਕੀ ਹੈ।
Youth for Global Peace and Transformation, Fastway, Net ਬ੍ਰੌਡਬੈਂਡ, BNI Amritsar ਅਤੇ ਵੱਖ-ਵੱਖ ਸੰਸਥਾਵਾਂ ਦੇ ਸਹਿਯੋਗ ਨਾਲ ਹੋਟਲ ਫੇਅਰਫੀਲਡ ਮੈਰੀਅਟ ਵਿਖੇ ਬਲੱਡ ਕੈਂਪ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਲੋਕਾਂ ਵੱਲੋਂ ਬਲੱਡ ਡੋਨੇਟ ਕੀਤਾ ਗਿਆ ਅਤੇ ਅਪੀਲ ਕੀਤੀ ਗਈ ਕਿ ਵੱਧ ਤੋਂ ਵੱਧ ਲੋਕ ਖੂਨਦਾਨ ਕਰਨ ਤਾਂ ਜੋ ਕਿਸੇ ਦੀ ਜ਼ਿੰਦਗੀ ਬਚ ਸਕੇ। ਇਸ ਮੌਕੇ ਫਾਸਟਵੇ ਅਤੇ ਨੈਟਪਲਸ ਦੇ ਸਰਦਾਰ ਸੁਖਅਮਰਿਤ ਸਿੰਘ ਸਮੇਤ ਵੱਖ-ਵੱਖ ਸੰਸਥਾਵਾਂ ਦੇ ਮੈਂਬਰ ਮੌਜੂਦ ਸਨ।
ਮੈਂ ਇਹੀ ਕਹਿਣਾ ਚਾਹਾਂਗੀ ਕਿ ਜਿੱਦਾਂ ਦਾ ਇਹ ਕੈਂਪ ਲੱਗਿਆ, ਬਹੁਤ ਹੀ ਇਨਕਰੇਜਿੰਗ ਹੈ। ਆਰਗੇਨਾਈਜੇਸ਼ਨਸ ਕੰਮ ਕਰ ਰਹੀਆਂ ਨੇ, ਹਸਪੀਟਲਸ ਨੇ ਟਾਈ ਅਪ ਕੀਤਾ ਹੈ, NGOs ਦੇ ਵਿੱਚ ਪਾਰਟੀਸਿਪੇਟ ਕਰ ਰਹੇ ਨੇ। ਇੱਕ ਬਹੁਤ ਹੀ ਇਨਕਰੇਜਿੰਗ ਸਿਚੁਏਸ਼ਨ ਹੈ ਇੱਥੇ। ਐਕਸਪੈਕਟਡ ਨੇ ਕਿ 200 ਤੋਂ ਜ਼ਿਆਦਾ ਡੋਨਰਸ ਆਉਣਗੇ। ਆਪਾਂ ਨੂੰ ਕ੍ਰਿਟੀਕਲ ਜਦੋਂ ਇਲਨੈਸ ਹੋਵੇ ਜਾਂ ਕੋਈ ਇੰਜਰੀ ਹੋ ਜਾਂਦੀ ਹੈ, ਐਕਸੀਡੈਂਟ ਹੋ ਜਾਂਦਾ, ਉਹ 'ਚ ਬਲੱਡ ਦੀ ਲੋੜ ਪੈਂਦੀ ਹੈ ਸਡਨਲੀ। ਉਸ ਟਾਈਮ ਬਲੱਡ ਨਾ ਹੋਣ ਕਰਕੇ ਬਹੁਤ ਹੀ ਲੋਸ ਹੋ ਸਕਦਾ ਹੈ, ਤਾਂ ਉਹ ਤੋਂ ਬਚਾਉਣ ਲਈ ਅਵੇਅਰਨੈਸ ਫੈਲਾਉਣ ਦੀ ਲੋੜ ਆ। ਆਪਾਂ ਅਸੀਂ ਗੱਲ ਕਰ ਰਹੇ ਸੀ ਕਿ ਇੱਥੇ ਮੋਸਟਲੀ ਡੋਨਰਸ ਰਿਪੀਟਡ ਆ ਰਹੇ ਨੇ, ਵਿਚ ਮੀਨਸ ਨਵੇਂ ਡੋਨਰਸ ਨੂੰ ਹਜੇ ਪਤਾ ਹੀ ਨਹੀਂ ਚੱਲ ਰਿਹਾ। ਇੰਡੀਆ 'ਚ ਯੂਥ ਇੰਨਾ ਜ਼ਿਆਦਾ ਹੈ, ਤਾਂ ਉਹਨਾਂ ਨੂੰ ਹੋਰ ਇਨਕਰੇਜਮੈਂਟ ਦੇਣ ਲਈ I think ਇਹਨੂੰ ਪਬਲਿਸਾਈਜ਼ ਵੀ ਕਰਨਾ ਚਾਹੀਦਾ, ਤੁਹਾਡੇ ਵੱਲੋਂ ਵੀ ਤੁਹਾਨੂੰ ਕਰਨਾ ਚਾਹੀਦਾ ਹੈ ਕਿ ਹੋਰ ਇੱਦਾਂ ਦੇ ਕੈਂਪਸ ਲੱਗ ਪਾਉਣ, ਹੋਰ ਲੋਕ ਆ ਪਾਉਣ, ਤਾਂ ਕਿ ਆਪਾਂ ਇੱਕ ਸਸਟੇਨੇਬਲ ਐਨਵਾਇਰਮੈਂਟ ਬਣਾ ਪਾਈਏ ਜਿਹਦੇ 'ਚ ਲੋਕਾਂ ਨੂੰ ਹੈਲਪ ਕੀਤੀ ਜਾ ਸਕੇ। ਇਹਦੇ 'ਚ ਗਵਰਨਮੈਂਟ ਵੱਲੋਂ ਵੀ ਜੋ ਅਸੀਂ ਕਰ ਸਕਦੇ ਹਾਂ, ਅਸੀਂ ਵੀ ਕੋਸ਼ਿਸ਼ ਕਰਾਂਗੇ। ਮੈਂ ਹੁਣੇ ਗੱਲ ਕਰ ਰਹੀ ਸੀ ਕਿ ਅਸੀਂ ਵੀ ਟਾਈ ਅਪ ਕਰ ਸਕਦੇ ਹਾਂ, ਕੁਝ ਕਿਤੇ ਕੁਝ ਕੈਂਪ ਲਗਵਾਉਣਾ ਹੈ, ਕਿਸੇ ਸਕੂਲ 'ਚ ਲਗਵਾ ਸਕਦੇ ਹਾਂ, ਪਲੱਸ ਹੋਰ ਸੰਸਥਾਵਾਂ ਨੂੰ ਵੀ ਮਿਲ ਕੇ ਅਕਰੋਸ ਪੰਜਾਬ ਆਪਾਂ ਇੱਕ ਐਨਵਾਇਰਮੈਂਟ ਬਣਾ ਸਕਦੇ ਹਾਂ, ਜੋ ਕਿ ਹਜੇ ਘੱਟ ਹੈ, ਕਿ ਆਪਾਂ ਲਿੰਕੇਜਸ ਬਣਾਈਏ ਈਵਨ, ਕਿਉਂਕਿ ਜੇ ਇੱਥੋਂ ਕਿਸੇ ਨੂੰ ਜਲੰਧਰ ਲੋੜ ਹੈ, ਜਲੰਧਰ ਵੀ ਬਲੱਡ ਜਾ ਸਕੇ, ਤਾਂ ਕਿ ਆਪਾਂ ਓਵਰਆਲ ਪੰਜਾਬ ਨੂੰ ਪ੍ਰਗਤੀ ਦੇ ਮਾਰਗ 'ਤੇ ਲੈ ਕੇ ਜਾਈਏ।
ਅਸੀਂ ਅੱਜ YGPT, ਸਾਡੀ ਜਿਹੜੀ ਆਰਗੇਨਾਈਜੇਸ਼ਨ ਹੈ Youth for Global Peace and Transformation, ਅਸੀਂ ਅੱਜ ਮੈਰੀਅਟ ਹੋਟਲ ਦੇ ਵਿੱਚ ਬਲੱਡ ਡੋਨੇਸ਼ਨ ਕੈਂਪ ਲਾਇਆ। ਜੇ ਤੁਸੀਂ ਦੇਖੋਗੇ, ਪਹਿਲੀ ਵਾਰੀ ਸ਼ਾਇਦ ਕਿਤੇ ਹੋ ਰਿਹਾ ਕਿਸੇ ਹੋਟਲ ਦੇ ਵਿੱਚ ਬਲੱਡ ਡੋਨੇਸ਼ਨ ਕੈਂਪ ਲੱਗਾ, ਤੇ ਮੈਂ ਸਮਝਦਾ ਕਿਤੇ ਨਾ ਕਿਤੇ ਇਹਦੇ ਕਰਕੇ ਵੀ ਸਾਡਾ ਫੁੱਟਫਾਲ ਵਧੀਆ ਆ ਰਿਹਾ। ਇੱਕ ਬੰਦਾ ਜਦੋਂ ਡੋਨੇਟ ਕਰਦਾ ਹੈ ਤੇ ਤਕਰੀਬਨ ਤਿੰਨ ਲੋਕਾਂ ਦੀ ਜਾਨ ਬਚਦੀ ਹੈ, ਤੇ ਅੱਜ ਅਸੀਂ ਜੇ 250 ਯੂਨਿਟ ਵੀ ਕਰ ਜਾਂਦੇ ਹਾਂ ਤੇ ਤੁਸੀਂ ਰਫਲੀ ਲਾ ਲਓ 60.5 ਲੋਕਾਂ ਦੀ ਜਾਨ ਬਚ ਜਾਏਗੀ, 750 ਲੋਕਾਂ ਦੀ ਜਾਨ ਬਚ ਜਾਏਗੀ। ਸਾਡਾ ਟਾਰਗੇਟ ਵੀ ਇਹੀ ਹੈ, ਸਾਡਾ ਟੀਚਾ ਵੀ ਇਹੀ ਹੈ ਕਿ ਕਿਤੇ ਨਾ ਕਿਤੇ ਜਿੱਥੇ ਸੁਸਾਇਟੀ ਦੇ ਵਿੱਚ ਕਮੀ ਹੈ, ਉਸ ਚੀਜ਼ ਨੂੰ ਪੂਰਾ ਕੀਤਾ ਜਾਏ, ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹੋ ਜਾਏਗਾ।
मेरा यही मानना है कि जैसे टीम YGPT और बाकी जितने भी यहाँ पर लोग आए हैं, सब एक फरिश्ते ही हैं जिन्होंने आके आगे आए हैं, वॉलंटियर किया अपने आप को, ताकि वो फ्री में आके सबको डोनेट कर सके ब्लड। जिस तरह से आपने देखा ही होगा कि कोविड के टाइम पे भी हमारी YGPT ने बहुत सारे लोगों की सेवा की थी, फ्री कैंप लगा के लोगों को घर, मतलब घर घर जाके ब्लड्स वगैरह भी फ्री में दिए थे। और ये जो लोग यहाँ पर आए हैं, उन सबका सबसे पहले तहे दिल से बहुत बहुत एक शुक्राना है, एक बहुत बड़ा एक thank you है कि वो लोग आए हैं और अपना को वॉलंटियर कर रहे हैं। It's a very blessing day for us. So अपने कंफर्ट जोन से ज़रूर बाहर निकले एंड ये चीज़ फेयर बिल्कुल निकाल दीजिए कि ब्लड देने के बाद ऐसा हो जाएगा, वैसा हो जाएगा, कुछ भी नहीं है। It is just a fear of mind.
Actually ਲੋਕੀ ਡਰਦੇ ਵੀ ਆ ਕਈ ਵਾਰੀ ਬਲੱਡ ਦੇਣ ਤੋਂ, ਕਿਉਂਕਿ blood donation is just an awareness ਕਿ ਸਾਨੂੰ ਬਲੱਡ ਡੋਨੇਟ ਕਿਉਂ ਕਰਨਾ ਚਾਹੀਦਾ ਹੈ। ਕੁਛ ਲੋਕ ਇਸ ਕਰਕੇ ਡਰਦੇ ਨੇ ਕਿ ਸ਼ਾਇਦ ਬਲੱਡ ਡੋਨੇਟ ਕਰਨ ਨਾਲ ਮੇਰਾ ਬਾਡੀ ਵੀਕ ਹੋ ਜੂਗੀ ਜਾਂ ਕੋਈ ਹੋਰ ਪ੍ਰੋਬਲਮ ਆ ਜੂਗੀ, ਪਰ ਇੱਦਾਂ ਦਾ ਕੁਛ ਨਹੀਂ ਹੁੰਦਾ। ਬਲੱਡ ਡੋਨੇਸ਼ਨ ਕਰਨ ਦੇ ਨਾਲ ਸਾਡੀ ਕਿੰਨੀਆਂ ਜਾਨਾਂ ਸੇਵ ਹੁੰਦੀਆਂ ਨੇ, ਕਿੰਨੀਆਂ ਹੀ ਜ਼ਿੰਦਗੀਆਂ ਬਚਦੀਆਂ ਨੇ। ਇਸ ਕਰਕੇ ਬਲੱਡ ਡੋਨੇਸ਼ਨ ਕੈਂਪ ਮੇਰੇ ਖਿਆਲ 'ਚ ਹਰ ਸਾਲ 'ਚ 2 ਤੋਂ 3 ਵਾਰੀ ਲੱਗਣਾ ਚਾਹੀਦਾ ਅਤੇ ਇਹ ਲੱਗ ਵੀ ਰਿਹਾ YGPT ਵੱਲੋਂ ਜਾਂ ਫਾਸਟਵੇ ਵੱਲੋਂ, ਬਲੱਡ ਬੈਂਕ ਵੱਲੋਂ ਇਹ ਲੱਗ ਵੀ ਰਿਹਾ ਅਤੇ ਅੱਗੇ ਵੀ ਇੱਦਾਂ ਦੇ ਉਪਰਾਲੇ ਹੋਣੇ ਚਾਹੀਦੇ ਨੇ।
ਮੈਂ ਵੀ ਡੀਮੋਟੀਵੇਟ ਸੀਗਾ, ਮੈਨੂੰ ਵੀ ਕਿਸੇ ਨੇ ਮੋਟੀਵੇਟ ਕੀਤਾ, ਮੇਰੇ ਫਰੈਂਡ ਨੇ, ਉਹ ਵੀ ਨਾਲ ਆਈ ਹੈ ਅਤੇ ਕਿਤੇ ਮੈਂ ਅੱਜ ਮੋਟੀਵੇਟ ਉਹ ਬਲੱਡ ਡੋਨੇਟ ਕੀਤਾ ਅਤੇ ਕਾਫੀ ਠੀਕ ਫੀਲ ਹੋ ਰਿਹਾ, ਵਧੀਆ ਫੀਲ ਹੋ ਰਿਹਾ।
ਹੋਰ ਯੂਥ ਨੂੰ ਕੀ ਸੁਨੇਹਾ ਹੈ?
ਮਤਲਬ ਸਾਰਿਆਂ ਨੂੰ ਕਰਨਾ ਚਾਹੀਦਾ ਕਿ ਵਧੀਆ ਇੱਕ ਨਾ ਇੱਕ ਬਲੱਡ ਇੱਕ ਦਿਨ ਜਾਂਦੇ ਬਲੱਡ ਡੋਨੇਟ ਦੇਣ ਨਾਲ ਮਤਲਬ ਤਿੰਨ ਲਾਈਫ ਸੇਵ ਹੁੰਦੀਆਂ ਅਤੇ ਵਧੀਆ ਚੀਜ਼ ਹੈ।
ਦੇਖ ਹੀ ਸਕਦੇ ਹੋ ਕਿ ਕੁਛ ਵੇਟ ਕਰ ਰਹੇ ਨੇ, ਕੁਛ ਆ ਰਹੇ ਨੇ, ਕੁਛ ਦੀਆਂ ਕਾਲਸ ਆ ਰਹੀਆਂ ਕਿ ਅਸੀਂ ਔਨ the ਵੇ ਹੈਗੇ, ਅਸੀਂ ਆਉਂਦੇ ਪਏ ਹਾਂ। ਅਤੇ ਇਹ ਜਿਹੜਾ ਕੈਂਪ ਚੱਲ ਰਿਹਾ, ਅਸੀਂ ਜਿੰਨਾ ਕੁ ਸਕਸੈਸਫੁਲ ਸੋਚਿਆ ਸੀਗਾ ਉਸ ਤੋਂ ਜ਼ਿਆਦਾ ਸਕਸੈਸਫੁਲ ਹੋਏਗਾ। ਸੋ ਮੈਂ ਧੰਨਵਾਦ ਕਰਦਾ ਵਾਂ ਇਹਨਾਂ ਸਾਰੀਆਂ NGOs ਦਾ ਕਿ ਜਿਨ੍ਹਾਂ ਨੇ ਰਲ ਮਿਲ ਕੇ ਇਹ ਨੇਕ ਉਪਰਾਲਾ ਕੀਤਾ ਅਤੇ ਖੂਨਦਾਨ ਦਾ ਕੈਂਪ ਲਗਾ ਕੇ ਕਿਸੇ ਦੀ ਕੀਮਤੀ ਜਾਨ ਬਚਾਉਣ ਦਾ ਯਤਨ ਕੀਤਾ।
ਅੱਜ ਇੱਕ YGPT organisation ਹੈ ਜੋ ਬਹੁਤ ਲੋਕ ਭਲਾਈ ਕਾਰਜਾਂ ਦੇ ਵਿੱਚ, ਜਿਵੇਂ ਪਲਾਂਟੇਸ਼ਨ, ਯੂਥ ਨੂੰ ਅਵੇਅਰ ਕਰਨਾ ਔਰ ਨਾਲ ਹੀ ਬਲੱਡ ਡੋਨੇਸ਼ਨ ਦਾ ਵੀ ਬਹੁਤ ਕੰਮ ਕਰਦੇ ਨੇ। ਅੱਜ ਉਹਨਾਂ ਵੱਲੋਂ ਇੱਕ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਗੁਰੂ ਨਾਨਕ ਹਸਪੀਟਲ, ਹੋਰ ਪ੍ਰਾਈਵੇਟ ਬਲੱਡ ਬੈਂਕਸ ਔਰ ਸਾਡਾ ਬਲੱਡ ਬੈਂਕ ਵੀ ਇੱਥੇ ਆਇਆ ਹੋਇਆ ਹੈ। ਔਰ ਵੇਖਣ 'ਚ ਮਿਲਿਆ ਕਿ ਇੱਥੇ ਜਿਹੜੇ ਯੂਥ ਹੈ ਉਹ ਬਹੁਤ ਜ਼ਿਆਦਾ ਇੱਥੇ ਵੱਧ ਚੜ੍ਹ ਕੇ ਉਤਸ਼ਾਹ ਹੈ, ਬਲੱਡ ਦੇ ਰਹੇ ਨੇ। ਔਰ ਇੱਕ ਮੈਸੇਜ ਹੈ ਜਿਹੜੇ ਦੂਜੀ ਕਮਿਊਨਿਟੀ ਨੂੰ ਜਾਂਦਾ, ਉਹ ਕਮਿਊਨਿਟੀ ਜਿਹੜੀ ਕਿਤੇ ਨਾ ਕਿਤੇ ਇਹੋ ਜਿਹੇ ਕੰਮਾਂ ਤੋਂ ਦੂਰ ਹੈ ਅਤੇ ਗਲਤ ਰਸਤਿਆਂ 'ਤੇ ਗਈ ਹੈ, ਉਹਨਾਂ ਨੂੰ ਇਹੋ ਜਿਹੇ NGOs ਨਾਲ ਜੁੜਨਾ ਚਾਹੀਦਾ ਹੈ ਔਰ ਵੱਧ ਤੋਂ ਵੱਧ ਇਹੋ ਜਿਹੇ ਬਲੱਡ ਡੋਨੇਸ਼ਨ, ਕਿਉਂਕਿ ਖੂਨਦਾਨ ਇੱਕ ਅਜਿਹਾ ਦਾਨ ਹੈ ਜਿੱਥੇ ਤੁਸੀਂ ਕਿਸੇ ਦੀ ਜ਼ਿੰਦਗੀ ਤੇ ਬਚਾਉਂਦੇ ਹੀ ਜੇ। ਜਿਹੜੇ ਕਿਸੇ ਨੂੰ ਪੈਸਾ ਦਾਨ ਕਰ ਦੇਣਾ ਤੇ ਕਿਤੇ ਨਾ ਕਿਤੇ ਸਾਡੇ ਜੇਬ 'ਚੋਂ ਕੁਛ ਨਿਕਲ ਜਾਂਦਾ ਹੈ, ਪਰ ਜਦੋਂ ਖੂਨਦਾਨ ਕਰਦੇ ਹਾਂ ਸਾਡੇ ਸਰੀਰ ਨੂੰ ਉਹਦਾ ਬਹੁਤ ਫਾਇਦਾ ਹੈ। ਉਹ ਸਾਡਾ ਸਗੋਂ ਸਰੀਰ ਤੰਦਰੁਸਤ ਰਹਿੰਦਾ ਔਰ ਬਿਮਾਰੀਆਂ ਤੋਂ ਅਸੀਂ ਨਿਜਾਤ ਪਾਉਂਦੇ ਹਾਂ। ਔਰ ਮੰਨਿਆ ਜਾਂਦਾ, ਸਾਇੰਸ ਕਹਿੰਦੀ ਹੈ ਵੀ ਜਿਹੜਾ ਰੈਗੂਲਰ ਡੋਨਰ ਹੈ ਉਹਦੇ 88% ਚਾਂਸਿਸ ਜਿਹੜੇ ਹਾਰਟ ਪ੍ਰੋਬਲਮਸ ਘੱਟ ਜਾਂਦੀਆਂ ਨੇ।
ਦਾਨਾਂ ਚੋਂ ਦਾਨ ਕੰਨਿਆ ਦਾਨ, ਪਰ ਉਹ ਤੋਂ ਵੀ ਜਿਹੜਾ ਉੱਤਮ ਤੇ ਮਹਾਨ ਦਾਨ ਹੈ ਉਹ ਹੈ ਖੂਨਦਾਨ, ਜਿਹਦਾ ਕਿ ਤੁਸੀਂ ਦੇਖ ਰਹੇ ਜੇ ਤਸਵੀਰਾਂ ਰਾਹੀਂ ਅੱਜ ਯੂਥ ਦੇ ਵਿੱਚ ਇੰਨਾ ਕੁ ਉਤਸ਼ਾਹ ਹੈ ਬਲੱਡ ਡੋਨੇਟ ਕਰਨ ਦੇ ਲਈ, ਜਿਹੜਾ ਕਿ ਬਲੱਡ ਡੋਨੇਟ ਕੀਤਾ ਜਾ ਰਿਹਾ। YGPT ਸੰਸਥਾ ਅਤੇ ਫਾਸਟਵੇ ਨੈਟ ਪਲੱਸ ਵੱਲੋਂ ਵੀ ਸਹਿਯੋਗ ਦੇ ਨਾਲ ਵੱਖੋ ਵੱਖਰੀਆਂ ਸੰਸਥਾ ਵੱਲੋਂ ਇਹ ਜਿਹੜਾ ਸਹਿਯੋਗ ਕੀਤਾ ਜਾ ਰਿਹਾ ਤੇ ਲੋਕਾਂ ਨੂੰ, ਯੂਥ ਨੂੰ ਇੱਕੋ ਹੀ ਸੁਨੇਹਾ ਦਿੱਤਾ ਜਾ ਰਿਹਾ ਕਿ ਅਸੀਂ ਕਿਸੇ ਦੀ ਜ਼ਿੰਦਗੀ ਬਚਾਉਣ ਦੇ ਲਈ ਆਪਣਾ ਸਰੀਰ ਦਾ ਕੋਈ ਅੰਗ ਤਾਂ ਨਹੀਂ ਦਾਨ ਕਰ ਸਕਦੇ, ਲੇਕਿਨ ਖੂਨਦਾਨ ਇੱਕ ਐਸਾ ਦਾਨ ਹੈ ਕਿ ਜਿਹੇ ਦੀ ਜ਼ਿੰਦਗੀ ਬਚਾਈ ਜਾ ਸਕਦੀ ਹੈ। ਤੇ ਸੋ ਸਾਰਿਆਂ ਨੂੰ ਇੱਕੋ ਹੀ ਸੁਨੇਹਾ ਕਿ ਖੂਨਦਾਨ ਕਰੋ ਤਾਂ ਜੋ ਤੁਹਾਡੇ ਦਿੱਤੇ ਖੂਨ ਨਾਲ ਕਿਸੇ ਦੀ ਜਾਨ ਬਚ ਸਕੇ। ਕੈਮਰਾਮੈਨ ਵਿਜੇ ਕੁਮਾਰ ਦੇ ਨਾਲ Sushil Sharma, Fastway news, Amritsar.
NSDC international skill centre ਵੱਲੋਂ ਝਬਾਲ ਰੋਡ ਵਿਖੇ ਇੱਕ ਪ੍ਰੋਗਰਾਮ ਕਰਵਾਇਆ ਗਿਆ। ਇਸ ਮੌਕੇ ਵਿਦਿਆਰਥੀਆਂ ਨੂੰ ਬਿਊਟੀ ਪਾਰਲਰ ਦੇ ਸਰਟੀਫਿਕੇਟ ਅਤੇ ਕਿਟਸ ਵੰਡੀਆਂ ਗਈਆਂ। ਇਸ ਮੌਕੇ ਸ਼੍ਰੀਮਤੀ ਡੋਲੀ ਸਰਬਜੀਤ ਸਿੰਘ, ਮਮਤਾ ਚੁੱਗ ਸਮੇਤ ਕਈ ਲੋਕ ਮੌਜੂਦ ਸਨ।
ਤੇ ਅੱਜ ਸਾਡੇ ਇੰਸਟੀਚਿਊਟ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਇੱਥੇ ਬੱਚਿਆਂ ਨੂੰ ਸਰਟੀਫਿਕੇਟ ਤੇ ਫ੍ਰੀ ਕਿੱਟ ਡਿਸਟ੍ਰੀਬਿਊਟ ਕੀਤੀ ਜਾ ਰਹੀ ਹੈ। ਸਾਡੇ ਕੋਲ 500 ਬੱਚਾ ਸੀ ਮੇਕਅਪ 'ਚ ਔਰ ਅੱਜ ਅਸੀਂ 400 ਦੇ ਲਗਭਗ ਬੱਚਿਆਂ ਨੂੰ ਮੇਕਅਪ ਕਿੱਟ ਦੇ ਚੁੱਕੇ ਹਾਂ ਤੇ ਸਾਡੀ 100 ਕਿੱਟਾਂ ਹੋਰ ਰਹਿ ਗਈਆਂ, ਜਿਸ 'ਚ ਤੁਸੀਂ ਦੇਖ ਸਕਦੇ ਹੋ ਕਿ ਬੱਚੇ ਦੀ ਹਰ ਸਹੂਲਤ ਦੇ ਜੋ ਮੇਕਅਪ 'ਚ ਸਮਾਨ ਚਾਹੀਦਾ, ਅਸੀਂ ਉਹ ਇਸ ਕਿੱਟ 'ਚ ਪ੍ਰੋਵਾਈਡ ਕੀਤਾ, ਤਾਂ ਕਿ ਜੇ ਬੱਚਾ ਸਿੱਖਦਾ ਹੈ ਤੇ ਉਹਨੂੰ ਇਹ ਨਾ ਲੱਗੇ ਕਿ ਮੇਰੇ ਕੋਲ ਕੁਛ ਹੈਗਾ ਨਹੀਂ ਤੇ ਮੈਂ ਕਿੱਥੇ ਜਾਵਾਂ। ਉਹਨੂੰ ਇਹ ਨਾ ਲੱਗੇ ਕਿ ਅੱਜ ਮੇਰੀ ਪਾਕਟ ਦੇ ਵਿੱਚ 10,000 ਰੁਪਇਆ ਹੋਵੇ ਤੇ ਮੈਂ ਆਪਣਾ ਸਮਾਨ ਖਰੀਦ ਕੇ ਤੇ ਮੈਂ ਉਹਨੂੰ ਕੰਮ ਸ਼ੁਰੂ ਕਰ ਸਕਾਂ। ਇਹ 10 ਤੋਂ 12 ਹਜ਼ਾਰ ਰੁਪਏ ਦੀ ਕਿੱਟ ਇੱਕ ਬੱਚੇ ਵਾਸਤੇ ਬਣੀ ਹੈ ਤਾਂ ਕਿ ਬੱਚਾ ਆਪਣੇ ਪੈਰਾਂ ਤੇ ਪੂਰਾ ਸਟੈਂਡ ਹੋ ਸਕੇ।
मैं यहाँ पर आई हूँ, मुझे बहुत ही अच्छा लगा यहाँ पे आके। यहाँ पे एक ही छत के नीचे बच्चों के लिए बहुत ही कुछ है, चाहे वो सिलाई सीख सकते हैं, कुकिंग सीख सकते हैं, ब्यूटी का कोर्स कर सकते हैं और लड़के वो बिजली का, इलेक्ट्रिसिटी वाला जो कोर्स है वो कर सकते हैं। मुझे बहुत अच्छा लगा है कि यहाँ पे फ्री ऑफ कॉस्ट सब कुछ करवाया जा रहा है, उनको सर्टिफिकेट दिए जा रहे हैं। जो सर्टिफिकेट है वो बहुत हेल्प करते हैं। बच्चों ने बाहर जाना है तो वो सबसे पहले बाहर जब कंट्री में जाना है तो सबसे पहले एक्सपीरियंस पूछते हैं भी क्या एक्सपीरियंस है आपको काम करने का। तो ये यहाँ पे बच्चे जो सीख रहे हैं उनको पूरे वैलिड सर्टिफिकेट भी दिए जा रहे हैं और ये मुझे बहुत अच्छा लगा है कि सारी ज़िंदगी जो इनके जो कहते हैं ना एक हुनर अंदर पड़ जाएगा कि मैंने ये, जैसे कोई डॉक्टर बनता है वो भी अपनी पढ़ाई को टाइम लगाता है, कोई वकील बनता है तो भी पढ़ता है, पर ये बच्चे अपने 4-5 महीने में ही अपने 4-4, 5-5 घंटे अपनी लाइफ को दे के कुछ ना कुछ सीख सकते हैं। और मेरा सबके लिए एक यही मैसेज है कि अपने टाइम को यूटिलाइज़ करें, इसको वेस्ट नहीं करें। यही टाइम है आपकी सारी ज़िंदगी बना देगा और मेहनत करना सीखें।
ਇਹ ਵਿਦਿਆਰਥੀਆਂ ਨੂੰ, 200 ਵਿਦਿਆਰਥੀਆਂ ਨੂੰ ਜਿਹੜੀਆਂ ਆ ਬਿਊਟੀ ਐਂਡ ਵੈਲਨੈਸ ਦੀਆਂ ਕਿਟਸ ਜਿਹੜੀਆਂ ਨੇ ਉਹ ਪ੍ਰੋਵਾਈਡ ਕੀਤੀਆਂ ਗਈਆਂ ਨੇ। ਇਸ ਇੰਸਟੀਚਿਊਟ ਵੱਲੋਂ ਤੇ ਸੈਂਟਰ ਗਵਰਨਮੈਂਟ ਵੱਲੋਂ ਇੱਕ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਆ, ਜੋ ਕਿ ਇਹ ਬੱਚਿਆਂ ਨੂੰ ਇੱਕ ਸਕਿੱਲ ਪ੍ਰੋਵਾਈਡ ਕੀਤੀ ਜਾਂਦੀ ਹੈ। ਇੱਥੇ ਬਹੁਤ ਸਾਰੇ ਕੋਰਸਿਸ ਨੇ, ਵੱਖ-ਵੱਖ ਕੋਰਸਿਸ ਨੇ, ਕੁਕਿੰਗ ਦੇ ਕੋਰਸਿਸ ਨੇ, ਕੰਪਿਊਟਰ ਦੇ ਕੋਰਸਿਸ ਨੇ, ਹੋਰ ਬਹੁਤ ਸਾਰੇ ਕੋਰਸਿਸ ਜਿਹੜੇ ਅਵੇਲੇਬਲ ਨੇ, ਜਿਹੜੇ ਕਿ ਕੋਰਸ ਕਰਕੇ ਵਿਦਿਆਰਥੀ ਜਿਹੜੇ ਆ ਆਪਣੀ ਜ਼ਿੰਦਗੀ ਬਣਾ ਸਕਦੇ ਆ।
ਨਸ਼ਿਆਂ ਦੇ ਖਿਲਾਫ ਵਿੱਢੀ ਮੁਹਿੰਮ ਤਹਿਤ ਸਰਕਾਰਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲ ਰਹੀਆਂ ਸੰਸਥਾਵਾਂ ਵੱਲੋਂ ਬਟਾਲਾ ਰੋਡ ਹੋਟਲ ਗੋਲਡ ਲੋਟਸ ਵਿਖੇ ਨਸ਼ਾ ਮੁਕਤੀ ਸੈਮੀਨਾਰ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ACP headquarter Satbir Singh ਮੁੱਖ ਤੌਰ ਤੇ ਉਪਸਥਿਤ ਹੋਏ ਅਤੇ ਸੰਸਥਾ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ।
ਇਸ ਮੌਕੇ ਅੰਮ੍ਰਿਤਸਰ ਕੇਬਲ ਐਸੋਸੀਏਸ਼ਨ ਅਤੇ ਫਾਸਟਵੇ ਦੇ ਬ੍ਰਾਂਚ ਮੈਨੇਜਰ ਅਰੁਣ ਕੁਮਾਰ ਵੱਲੋਂ ਸ਼ਹਿਰ ਵਿੱਚ ਜਗ੍ਹਾ-ਜਗ੍ਹਾ ਕੱਟੀਆਂ ਜਾ ਰਹੀਆਂ ਫਾਸਟਵੇ ਦੀਆਂ ਕੇਬਲ ਤਾਰਾਂ ਅਤੇ ਆਪਰੇਟਰਾਂ ਨੂੰ ਦਿੱਤੀਆਂ ਜਾ ਰਹੀਆਂ ਧਮਕੀਆਂ ਸੰਬੰਧੀ ਏਸੀਪੀ ਸਤਬੀਰ ਸਿੰਘ ਹੈੱਡਕੁਆਰਟਰ ਨੂੰ ਇੱਕ ਮੰਗ ਪੱਤਰ ਸੌਂਪਿਆ ਗਿਆ ਅਤੇ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਗਈ। ਇਸ ਮੌਕੇ ਹਰਦਿਆਲ ਸਿੰਘ, ਸ਼ਕਤੀ ਸ਼ਰਮਾ, ਜਨਕ ਸੂਦ, ਅਸ਼ੋਕ ਕੁਮਾਰ, ਸੁਬੋਧ ਭਾਟੀਆ, ਦੀਪਕ, ਪ੍ਰਦੀਪ ਕੁਮਾਰ, ਸੋਮਦਾਸ ਵੀ ਮੌਜੂਦ ਸਨ। ਪੱਟੀ ਦੇ ਨਜ਼ਦੀਕੀ ਪਿੰਡ ਧਾਰੀਵਾਲ ਦਾ ਨੌਜਵਾਨ ਸਾਜਨ ਸਿੰਘ ਮਾਰੂ ਸਿੰਥੈਟਿਕ ਡਰੱਗ ਚਿੱਟੇ ਨਸ਼ੇ ਦੀ ਭੇਟ ਚੜ੍ਹਿਆ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਪਿੰਡ ਵਾਸੀਆਂ ਨੇ ਕਿਹਾ ਕਿ ਸਰਕਾਰਾਂ ਭਾਵੇਂ ਲੱਖ ਦਾਅਵੇ ਕਰਦੀਆਂ ਹਨ ਕਿ ਨਸ਼ਾ ਖਤਮ ਕਰ ਦੇਣਗੀਆਂ, ਪਰ ਨਸ਼ਾ ਪਿੰਡ-ਪਿੰਡ, ਸ਼ਹਿਰ-ਸ਼ਹਿਰ ਜਿਉਂ ਦਾ ਤਿਉਂ ਵਿਕ ਰਿਹਾ ਹੈ ਅਤੇ ਆਏ ਦਿਨ ਨੌਜਵਾਨ ਮੌਤ ਦੇ ਮੂੰਹ ਵਿੱਚ ਜਾ ਰਹੇ ਹਨ।
ਮੁੰਡੇ ਨੇ ਭਾਈ ਗੱਲ ਇਦਾਂ ਹੀ ਵੀ ਕੰਮ ਤੇ ਜਾਂਦਾ ਸੀ ਬਾਹਰ ਤੇ ਉੱਥੋਂ ਪੈਸੇ ਲੈ ਕੇ ਮੁੰਡਿਆਂ ਮੁੰਡਿਆਂ ਬਾਹਰ ਨਸ਼ਾ ਕੀਤਾ ਕਿਤੇ। ਘਰੇ ਆ ਕੇ ਉਹਨਾਂ ਦੱਸਿਆ ਵੀ ਨਹੀਂ ਤੇ ਬਾਹਰ ਹੀ ਛੱਡ ਕੇ ਭੱਜ ਆਏ। ਦਿਨੇ ਸਾਨੂੰ ਪਤਾ ਲੱਗਾ, ਠੇਕੇਦਾਰ ਨੂੰ ਫੋਨ ਆਇਆ ਵੀ ਤੁਹਾਡਾ ਮੁੰਡਾ ਡਿੱਗਾ ਪਿਆ। ਉਮਰ ਇਹਦੀ ਭਾਈ ਹੈਗੀ 16 17 ਸਾਲ। ਮੰਗ ਸਾਡੀ ਇਹੋ ਵੀ ਸਰਕਾਰ ਨੂੰ ਵੀ ਬੇਨਤੀ ਆ ਵੀ ਨਸ਼ਾ ਬੰਦ ਹੋ ਜਾਏ, ਲੋਕਾਂ ਦੇ ਚਿਰਾਗ ਘਰ ਦੇ ਬੁਝਦੇ ਜਾਂਦੇ ਆ।
ਗੱਲ ਆ ਵੀ ਨਸ਼ੇ ਲੈ ਕੇ ਬਹਿ ਗਏ ਆ ਕਿ ਸਰਕਾਰਾਂ ਦੀ ਵੀ ਨਸ਼ੇ ਖਤਮ ਹੋਏ, ਨਸ਼ੇ ਦੇ ਬੜੇ ਸਾਡੇ ਲਾਗੋਂ ਇਹ ਬੜੀਆਂ ਮੌਤਾਂ ਅੱਗੇ ਹੋ ਗਈਆਂ। ਇਹ ਸਟੇਡੀਅਮ 'ਚ ਪਿਆ, ਸਾਨੂੰ ਤਾਂ ਪਤਾ ਨਹੀਂ ਲੱਗਾ, ਦਿਨੇ ਪਤਾ ਲੱਗਾ ਰਾਤ ਤੱਕ ਆ ਨਸ਼ੇ ਦਾ ਹੀ ਨੇ ਵੀ ਬੰਦ ਹੋਏ ਕੰਮ ਜਿਹੜੇ।
ਅੰਮ੍ਰਿਤਸਰ ਵਿੱਚ ਤਾਇਨਾਤ ਜ਼ਿਲ੍ਹਾ ਮੈਜਿਸਟ੍ਰੇਟ ਘਨਸ਼ਾਮ ਥੌਰੀ ਦਾ ਤਬਾਦਲਾ ਕੀਤਾ ਗਿਆ ਹੈ। ਹੁਣ ਅੰਮ੍ਰਿਤਸਰ ਦੇ ਜ਼ਿਲ੍ਹਾ ਮੈਜਿਸਟ੍ਰੇਟ ਸਾਕਸ਼ੀ ਸਾਹਨੀ ਹੋਣਗੇ। ਇਸੇ ਤਰ੍ਹਾਂ ਅੰਮ੍ਰਿਤਸਰ ਨਗਰ ਨਿਗਮ ਦੇ ਕਮਿਸ਼ਨਰ ਹਰਪ੍ਰੀਤ ਸਿੰਘ ਦਾ ਤਬਾਦਲਾ ਕਰਕੇ ਉਹਨਾਂ ਦੀ ਜਗ੍ਹਾ ਤੇ ਆਈਏਐਸ ਗੁਲਪ੍ਰੀਤ ਸਿੰਘ ਔਲਖ ਨੂੰ ਅੰਮ੍ਰਿਤਸਰ ਨਗਰ ਨਿਗਮ ਦਾ ਕਮਿਸ਼ਨਰ ਲਗਾਇਆ ਗਿਆ ਹੈ। ਚੰਡੀਗੜ੍ਹ ਵਿੱਚ ਬਲਾਸਟ ਕਰਨ ਵਾਲੇ ਨੌਜਵਾਨ ਨੂੰ ਮਾਨਯੋਗ ਕੋਰਟ ਵਿੱਚ ਪੇਸ਼ ਕੀਤਾ ਗਿਆ ਹੈ। ਪੁਲਿਸ ਵੱਲੋਂ ਮੀਡੀਆ ਨੂੰ ਕੋਈ ਸੰਖੇਪ ਜਾਣਕਾਰੀ ਨਹੀਂ ਦਿੱਤੀ ਗਈ।
ਨੰਬਰ 55 ਦੇ ਵਿੱਚ ਇਹਦੀ ਅਰੈਸਟ ਪਈ ਆ। 55/24 ਚ, 55/24 ਦੇ ਵਿੱਚ ਇਹਦੀ ਅਰੈਸਟ ਪਈ ਆ।
ਨਾਮ ਕੀ ਸਰ? ਕੀ ਫੜਿਆ ਗਿਆ ਕੋਈ ਸਰ? ਕਿੱਥੋਂ ਫੜਿਆ?
ਕਿਹੜੇ ਕੇਸ ਚ ਲਿਆਂਦਾ ਸਰ? 55/24 ਚ ਪੀਐਸਐਸ। ਚੱਲ ਚੱਲ।
ਫੜਿਆ ਕੀ? ਕਿਹੜਾ ਕੇਸ?
ਪਿਸਟਲ ਫੜਿਆ ਗਿਆ ਜੀ।
ਪਿਸਟਲ ਫੜਿਆ ਗਿਆ ਸਰ?
ਚੰਡੀਗੜ੍ਹ ਬਲਾਸਟ ਹੈ, ਚੰਡੀਗੜ੍ਹ ਬਲਾਸਟ ਹੈ। ਇਹ ਚੰਡੀਗੜ੍ਹ ਦਾ ਚੰਡੀਗੜ੍ਹ ਮਸਲਾ ਹੋਊਗਾ ਜੀ, ਇੱਥੋਂ ਦਾ ਸਾਡਾ ਅੰਮ੍ਰਿਤਸਰ ਦਾ ਮਸਲਾ ਹੈ।
ਪੀਪਲ ਫਾਰ ਹਿਊਮਨ ਰਾਈਟਸ ਜਿੱਥੇ ਨਸ਼ਿਆਂ ਨੂੰ ਖਤਮ ਕਰਨ ਲਈ ਸਰਕਾਰ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰ ਰਿਹਾ ਹੈ, ਉੱਥੇ ਹੀ ਕਈ ਸੰਸਥਾਵਾਂ ਨਾਲ ਮਿਲ ਕੇ ਲੋਕਾਂ ਨੂੰ ਨਸ਼ੇ ਦੇ ਮਾੜੇ ਪ੍ਰਭਾਵਾਂ ਬਾਰੇ ਜਾਗਰੂਕ ਵੀ ਕਰ ਰਿਹਾ ਹੈ, ਜਿਸ ਤਹਿਤ ਉਹਨਾਂ ਐਸਐਸਪੀ ਦਿਹਾਤੀ ਚਰਨਜੀਤ ਸਿੰਘ ਨੂੰ ਆਪਣੀ ਡਿਊਟੀ ਤਨਦੇਹੀ ਨਾਲ ਨਿਭਾਉਣ ਅਤੇ ਵੱਖ-ਵੱਖ ਮਾਮਲੇ ਸੁਲਝਾਉਣ ਲਈ ਸਨਮਾਨਿਤ ਕੀਤਾ। ਉਹਨਾਂ ਆਖਿਆ ਕਿ ਸ਼ਹਿਰ ਵਿੱਚ ਅਜਿਹੇ ਆਫੀਸਰਸ ਦੀ ਲੋੜ ਹੈ। ਇਸ ਮੌਕੇ ਸੰਸਥਾ ਦੇ chairman Ginni Bhatia, chief doctor Charanjit Singh, Gagandeep Singh, madam Anita Sharma ਵੀ ਮੌਜੂਦ ਸਨ।
ਅਸੀਂ ਸਾਰੇ ਜਿਹੜੇ ਅੱਜ ਇਸ ਸੰਬੰਧ ਵਿੱਚ ਆਏ ਸੀਗੇ ਵੀ ਐਸਐਸਪੀ ਸਾਹਿਬ ਨੂੰ ਜਿਹੜਾ ਸਨਮਾਨਿਤ ਕੀਤਾ ਜਾਵੇ, ਕਿਉਂਕਿ ਉਹਨਾਂ ਨੇ ਇਹੋ ਜਿਹਾ ਕੰਮ ਕੀਤਾ ਹੈ, ਸ਼ਲਾਘਾਯੋਗ ਕੰਮ ਕੀਤੇ ਨੇ, ਏਡੇ ਏਡੇ ਚੰਗੇ ਕੰਮ ਕੀਤੇ ਆ। ਕਿਉਂਕਿ ਇੱਕ ਚੋਰੀ ਹੋਣੀ ਡਰਾਈ ਫਰੂਟ ਦੀ ਕਰੋੜਾਂ ਰੁਪਈਆਂ ਦੇ ਵਿੱਚ ਜਿਹੜੀ ਚੋਰੀ ਹੋਣੀ ਤੇ ਉਹਨੂੰ ਜਿਹੜਾ ਇੰਨੀ ਜਲਦੀ ਜਿਹੜੀ ਹੈ ਤੇ ਇਹ ਪੁਲਿਸ ਦੀ ਗ੍ਰਿਫਤ ਵਿੱਚ ਉਹਨੇ ਆ ਜਾਣਾ, ਉਹ ਚੋਰਾਂ ਨੂੰ ਗ੍ਰਿਫਤ ਵਿੱਚ ਕਰ ਲੈਣਾ। ਮੈਂ ਕਹਾਂਗਾ ਵੀ ਇਹਨਾਂ ਦਾ ਜਿਹੜਾ ਬਹੁਤ ਸ਼ਲਾਘਾਯੋਗ ਕਦਮ ਹੈ ਤੇ ਬੜੀ ਤਗੜੀ ਇਹਨਾਂ ਦੀ ਜਿਹੜੀ ਹੈ ਉਹ ਇੱਕ ਥਿੰਕਿੰਗ ਹੈ ਵੀ ਅੱਛੀ ਇਹਨਾਂ ਦੀ ਥਿੰਕਿੰਗ ਹੈ ਵੀ ਜਿਹੜਾ ਚੋਰਾਂ ਨੂੰ ਫੜ ਕੇ ਜੇਲ੍ਹ ਦੀ ਸਲਾਖਾਂ ਦੇ ਵਿੱਚ ਪਿੱਛੇ ਬੰਦ ਕਰ ਦਿੱਤਾ ਉਹਨਾਂ ਨੇ।
ਐਸਐਸਪੀ ਆਪਣੇ ਚਰਨਜੀਤ ਜੀ ਨੇ, ਜਿਨ੍ਹਾਂ ਨੂੰ ਰੂਰਲ, ਜਿਨ੍ਹਾਂ ਨੂੰ ਅਸੀਂ ਸਨਮਾਨਿਤ ਕਰਨ ਆਏ ਸੀ, ਕਿਉਂਕਿ ਇਹ ਥੋੜ੍ਹੇ ਦਿਨ ਪਹਿਲਾਂ ਕੋਲਡ ਸਟੋਰ ਤੋਂ ਬਹੁਤ ਵੱਡੀ ਚੋਰੀ ਹੋਈ ਸੀ, ਜਿਹੜੀ ਇਹਨਾਂ ਨੇ ਇੱਕ ਚੋਰੀ ਨੂੰ ਪਕੜਿਆ। ਔਰ ਸਾਨੂੰ ਚਾਹੀਦਾ ਵਾ ਕਿ ਜਦੋਂ ਇਹੋ ਜਿਹੀਆਂ ਗੱਲਾਂ ਹੁੰਦੀਆਂ ਤਾਂ ਐਨਜੀਓ ਵੱਲੋਂ ਉਸ ਚੀਜ਼ ਦੇ ਵਿੱਚ ਸਨਮਾਨਿਤ ਵੀ ਕਰਨਾ ਬਣਦਾ ਵਾ, ਉਹਨਾਂ ਨਾਲ ਰੂਬਰੂ ਹੋਣਾ ਵੀ ਬਣਦਾ ਕਿ ਦੇਖੋ, ਇੰਨੇ ਜਾਂਬਾਜ਼ ਆਫਿਸਰ ਹੈ, ਦਿਨ ਰਾਤ ਇੱਕ ਕਰਕੇ ਉਸ ਚੀਜ਼ ਨੂੰ ਪਕੜਿਆ, ਉਹਨੂੰ ਡਿਜ਼ੋਲਵ ਕੀਤਾ। ਤੇ ਉਸ ਤਰ੍ਹਾਂ ਦੇ 'ਚ ਵਪਾਰੀਆਂ 'ਚ ਇੱਕ ਖੁਸ਼ੀ ਦੀ ਲਹਿਰ ਆਈ ਕਿ ਪਤਾ ਲੱਗਾ ਕਿ ਅਸੀਂ ਲੋਕ ਜੇ ਘਰ ਸੁੱਤੇ ਹਾਂ ਤੇ ਸਾਡੀ ਰਕਸ਼ਾ ਦੇ ਲਈ, ਸਾਡੇ ਚੀਜ਼ਾਂ ਨੂੰ ਦੇਖਣ ਦੇ ਲਈ, ਸਾਡੇ ਲਈ ਸੋਚ ਨੂੰ ਪਹਿਰੇ ਨੂੰ ਦੇਣ ਵਾਸਤੇ ਪ੍ਰਸ਼ਾਸਨ ਜਾਗ ਰਿਹਾ।
ਨਸ਼ਿਆਂ ਦੇ ਵੱਧ ਰਹੇ ਕੋਹੜ ਨੂੰ ਜੜ੍ਹ ਤੋਂ ਖਤਮ ਕਰਨ ਦੇ ਲਈ ਜਿੱਥੇ ਸਰਕਾਰਾਂ ਉਪਰਾਲੇ ਕਰ ਰਹੀਆਂ ਹਨ, ਉੱਥੇ ਹੀ ਇੱਕ ਨਿਵੇਕਲਾ ਉਪਰਾਲਾ ਕਰਦੀ ਪੀਪਲ ਫਾਰ ਹਿਊਮਨ ਰਾਈਟ ਸੰਸਥਾ ਵੱਲੋਂ ਵੱਡੇ ਪੱਧਰ ਤੇ ਜਿਹੜੇ ਉਪਰਾਲੇ ਕੀਤੇ ਜਾਂਦੇ ਨੇ। ਸਬਰ ਭਲਾਈ ਦੇ ਕੰਮਾਂ ਦੀ ਗੱਲ ਕਰ ਲਈਏ, ਚਾਹੇ ਹੋਰ ਅਨੇਕਾਂ ਜਿਹੜੇ ਕੰਮ ਨੇ, ਉਹ ਇਸ ਸੰਸਥਾ ਵੱਲੋਂ ਕੀਤੇ ਜਾਂਦੇ ਨੇ, ਜਿਸ ਦੇ ਦਰਮਿਆਨ ਅੱਜ ਚਰਨਜੀਤ ਸਿੰਘ ਹਰਾਂ ਨੂੰ ਜਿਹੜਾ ਕਿ ਸਨਮਾਨਿਤ ਕੀਤਾ ਗਿਆ, ਉਹਨਾਂ ਦੀ ਵਧੀਆ ਕਾਰਗੁਜ਼ਾਰੀ ਵੇਖਦਿਆਂ ਹੋਇਆਂ ਤੇ ਨਾਲ ਹੀ ਉਹਨਾਂ ਨੇ ਇੱਕੋ ਅਪੀਲ ਕੀਤੀ ਹੈ ਹੋਰ ਲੋਕਾਂ ਨੂੰ ਵੀ ਤੇ ਸੰਸਥਾਵਾਂ ਨੂੰ ਵੀ ਕਿ ਅੱਜ ਲੋੜ ਹੈ ਨਸ਼ੇ ਦੇ ਪ੍ਰਭਾਵ ਨੂੰ ਖਤਮ ਕਰਨ ਦੇ ਲਈ ਯੂਥ ਨੂੰ ਵੀ ਅੱਗੇ ਆਉਣ ਦੀ ਲੋੜ ਹੈ ਤੇ ਸੰਸਥਾ ਨੂੰ ਵੱਖਰੇ ਵੱਖਰੇ ਉਪਰਾਲੇ ਕਰਦੇ ਹੋਏ ਸੈਮੀਨਾਰ ਲਾਉਣ ਦੀ ਲੋੜ ਹੈ, ਤਾਂ ਜੋ ਯੂਥ ਨੂੰ ਇਸ ਕੋਹੜ ਤੋਂ ਕੱਢਿਆ ਜਾ ਸਕੇ। ਕੈਮਰਾਮੈਨ ਵਿਜੇ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, Amritsar.
ਆਪ ਸਭ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਅਤੇ ਗ੍ਰਾਹਕਾਂ ਨੂੰ ਗੁੰਮਰਾਹ ਕਰਕੇ ਅਤੇ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ, ਜੇਕਰ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਨੂੰ ਗੁੰਮਰਾਹ ਜਾਂ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਕਸਟਮ ਕਮਿਸ਼ਨਰ ਅਭਿਨਵ ਗੁਪਤਾ ਨੇ ਸ਼੍ਰੀ ਦੁਰਗਿਆਣਾ ਤੀਰਥ ਦੇ ਸ਼੍ਰੀ ਲਕਸ਼ਮੀ ਨਾਰਾਇਣ ਮੰਦਿਰ ਵਿਖੇ ਮੱਥਾ ਟੇਕਿਆ ਅਤੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਉਹਨਾਂ ਦੇ ਨਾਲ ਰਾਮਚੰਦਰ ਅਤੇ ਹੋਰ ਅਧਿਕਾਰੀ ਹਾਜ਼ਰ ਸਨ।
ਆ ਜਾਈ।
ਮਾਨਯੋਗ ਮੈਂਬਰ ਸਕੱਤਰ ਪੰਜਾਬ ਰਾਜ ਕਾਨੂੰਨੀ ਸੇਵਾਵਾਂ ਅਥਾਰਟੀ ਅਤੇ ਮਾਨਯੋਗ ਜ਼ਿਲ੍ਹਾ ਅਤੇ ਸੈਸ਼ਨ ਜੱਜ ਅਮਰਿੰਦਰ ਸਿੰਘ ਗਰੇਵਾਲ ਦੀਆਂ ਹਦਾਇਤਾਂ ਅਨੁਸਾਰ ਮੁਫਤ ਕਾਨੂੰਨੀ ਸੇਵਾਵਾਂ ਦੇ ਟੋਲ ਫ੍ਰੀ ਨੰਬਰ 15100 ਬਾਰੇ ਜਾਗਰੂਕ ਕਰਨ ਲਈ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਅੰਮ੍ਰਿਤਸਰ ਵੱਲੋਂ ਜਾਗਰੂਕਤਾ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ। ਥਾਣਾ ਰਾਜਾ ਸਾਂਸੀ ਵੱਲੋਂ ਲੁੱਟਾਂ ਖੋਹਾਂ ਕਰਨ ਵਾਲੀ ਗੈਂਗ ਦੇ 6 ਮੈਂਬਰ ਕਾਬੂ ਕੀਤੇ ਗਏ। Fastway ਦਾ ਫਿਲਮੀ ਚੈਨਲ ਨੰਬਰ 240 ਤੇ, Fastway ਮੂਵੀ ਚੈਨਲ ਨੰਬਰ 241 ਤੇ, Fastway metro channel number 242 ਤੇ, Fastway music channel number 243 ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 556, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 563 ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਤੋਂ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ 241 ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ 242 ਤੇ ਕੀਤਾ ਜਾਂਦਾ ਹੈ। Fastway ਦੇ ਲੋਕਲ ਚੈਨਲਸ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ 7009308833 ਤੇ ਸੰਪਰਕ ਕੀਤਾ ਜਾ ਸਕਦਾ ਹੈ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਦੇਖੋਗੇ, ਅੰਮ੍ਰਿਤਸਰ ਦੇ ਗੁਰੂ ਅਮਰਦਾਸ ਐਵੀਨਿਊ ਵਿਖੇ ਲੋਕ ਬਤੀਤ ਕਰ ਰਹੇ ਹਨ ਨਰਕ ਭਰੀ ਜ਼ਿੰਦਗੀ। ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਇਹ ਤਸਵੀਰਾਂ ਅੰਮ੍ਰਿਤਸਰ ਦੇ ਗੁਰੂ ਅਮਰਦਾਸ ਏਰੀਆ ਦੀਆਂ ਹਨ, ਜਿੱਥੇ ਕਿ ਲੋਕ ਨਰਕ ਭਰੀ ਜ਼ਿੰਦਗੀ ਬਤੀਤ ਕਰਨ ਵਾਸਤੇ ਮਜਬੂਰ ਹੋਏ ਨੇ। ਲੋਕਾਂ ਦੇ ਘਰਾਂ ਦੀਆਂ ਗਲੀਆਂ ਦੇ ਵਿੱਚ ਗੰਦਾ ਪਾਣੀ ਖੜ੍ਹਾ ਹੈ ਅਤੇ ਮੱਛਰ ਦੀ ਭਰਮਾਰ ਹੈ। ਲੋਕਾਂ ਦਾ ਕਹਿਣਾ ਹੈ ਕਿ ਕਈ ਵਾਰ ਪ੍ਰਸ਼ਾਸਨ ਨੂੰ ਕਹਿਣ ਦੇ ਬਾਵਜੂਦ ਉਹਨਾਂ ਦੀ ਕਿਸੇ ਨੇ ਕੋਈ ਸਾਰ ਨਹੀਂ ਲਈ।
ਇਸ ਮੁਹੱਲੇ ਦਾ ਇੰਨਾ ਕੁ ਮੰਦਾ ਹਾਲ ਹੈ, 2 ਸਾਲ ਹੋ ਗਏ ਆ, ਨਾ ਇੱਥੇ ਕੋਈ ਪਾਣੀ ਦਾ ਹਿਸਾਬ ਲਾ ਲਓ ਵੀ ਇੱਥੇ ਸੀਵਰ ਬੰਦ ਨੇ, ਪਾਣੀ ਪੀਣ ਵਾਲੇ ਦੇ ਵਿੱਚ ਮਿਕਸ ਹੋਣ ਡਿਆ ਹੈ। ਬੱਚੇ ਬਿਮਾਰ ਹੋ ਰਹੇ ਲੋਕਾਂ ਦੇ, ਕੋਈ ਆਇਆ ਗਿਆ ਨਹੀਂ ਜਾ ਸਕਦਾ। ਤੁਸੀਂ ਆਪ ਵੇਖ ਸਕਦੇ ਪਿੱਛੇ ਪਾਣੀ ਕਿੰਨਾ ਖਲੋਤਾ ਹੈ। ਆਉਂਦੇ ਨੇ ਕਾਰਪੋਰੇਸ਼ਨ ਵਾਲੇ, ਬਸ ਮਾੜਾ ਮੋਟਾ ਸੀਵਰ 'ਚੋਂ ਸੋਟੀਆਂ ਮਾਰ ਕੇ ਜਾਂ ਮਸ਼ੀਨ ਨਾਲ। ਇਹ ਮਸ਼ੀਨ ਵਾਲਾ ਹੱਲ ਨਹੀਂ, ਇਹ ਥੋੜ੍ਹਾ ਮਤਲਬ ਵੀ ਜਿਹਦੇ ਸੀਵਰ ਸਾਫ਼ ਹੋਣ, ਇਹਨਾਂ 'ਚ ਗਾਰੇ ਬਹੁਤ ਜ਼ਿਆਦਾ ਜੰਮੇ ਨੇ। ਜਿੰਨਾ ਚਿਰ ਗਾਰ ਨਹੀਂ ਨਿਕਲਦੀ ਤੱਕ ਇਹਦਾ ਕੋਈ ਹੱਲ ਨਹੀਂ ਹੋ ਸਕਦਾ। ਸਾਰੇ ਸੀਵਰ ਜਾ ਕੇ ਪਿੱਛੇ ਵੇਖ ਲਓ, ਵਰਮੀ ਵਾਲੀ ਗਲੀ 'ਚ ਵੇਖ ਲਓ, ਗ੍ਰੀਨ ਸਿਟੀ ਵੇਖ ਲਓ, ਸਾਰੇ ਸੀਵਰਾਂ ਦੇ ਵਿੱਚ ਗੋਡੇ ਗੋਡੇ ਗਾਰ ਆ। ਤਿੰਨ ਤਿੰਨ ਸਾਲ ਕਾਰਪੋਰੇਸ਼ਨ ਵਾਲੇ ਆਉਂਦੇ ਨਹੀਂ।
ਤੇ ਪਰ ਆ ਹੁਣ ਕੁਝ ਸਮੇਂ ਤੋਂ ਜ਼ਿਆਦਾ ਹੀ ਹੋ ਗਿਆ। ਪਹਿਲਾਂ ਚਲ ਥੋੜ੍ਹਾ ਥੋੜ੍ਹਾ ਹੁੰਦਾ ਸੀ ਤੇ ਆਪਾਂ ਵੀ ਕਹਿ ਦਿੰਦੇ ਚਲ ਕੋਈ ਨਹੀਂ, ਤੇ ਹੁਣ ਆ ਜ਼ਿਆਦਾ ਹੀ ਹੋ ਗਿਆ। ਪਹਿਲਾਂ ਖਾਲੀ ਪਲਾਟ ਸੀ, ਉਹਨਾਂ 'ਚ ਪਾਣੀ ਚੱਲ ਜਾਂਦਾ ਸੀ, ਹੁਣ ਸਾਰੇ ਘਰ ਬਣ ਗਏ, ਹੁਣ ਪਾਣੀ ਗਲੀ 'ਚ ਹੀ ਘੁੰਮਦਾ। ਰੋਟੀ ਬਣਾਉਣੀ ਇੱਦਾਂ ਹੀ ਆ ਕਿ ਹੁਣ ਫਿਰ ਕੀ ਕਰਨ, ਹੁਣ ਤੇ ਜਿਵੇਂ ਆਦਤ ਹੋ ਜਾਂਦੀ ਉਹ ਹੋ ਗਈ ਸਾਨੂੰ। ਰੋਟੀ ਬਣਾ ਕੇ ਉੱਦਾਂ ਹੀ ਖਾ ਲੈਣੀ, ਫਿਰ ਕੀ ਕਰੀਏ ਹੁਣ, ਕਿੱਥੇ ਜਾਈਏ? ਭੈਣ ਭਰਾਵਾਂ ਨੇ ਕੀ ਵੜਨਾ। ਅੱਜ ਮੇਰੇ ਸਵੇਰੇ ਆਏ ਸੀ ਪਿੰਡੋਂ, ਪਿੰਡ ਦੇ ਪਿੱਛੋਂ ਅਸੀਂ ਪਿੰਡ ਦੇ ਆ, ਉਹਨਾਂ ਦਾ ਫੋਨ ਆਇਆ ਕਿ ਆਉਣ ਲੱਗੇ, ਆਪਾਂ ਮਨਾ ਕਰਤਾ ਵੀ ਨਹੀਂ ਅੱਜ ਨਾ ਆਇਓ, ਅਸੀਂ ਕਿਤੇ ਗਏ ਆ। ਵੀ ਤੁਸੀਂ ਦੱਸੋ ਕੀ ਕਹਿਣਗੇ ਵੀ ਇਹੋ ਜਿਹੇ ਸ਼ਹਿਰ 'ਚ ਰਹਿੰਦੇ ਅੰਮ੍ਰਿਤਸਰ 'ਚ।
ਬਾਕੀ ਵੇਖ ਲਓ ਵੀ ਇਹ ਗਲੀ ਸਾਡੀ ਗਾੜੀਓਂ ਬੰਦ ਆ, ਗਲੀ ਬਹੁਤ ਨੀਵੀਂ ਆ, ਗਟਰਾਂ ਦੀ ਸਮੱਸਿਆ ਹੈ। ਗਲੀ ਉੱਚੀ ਹੋਣੀ ਚਾਹੀਦੀ ਆ, ਉਧਰੋਂ ਉੱਚੀ ਕਰਕੇ ਇੱਧਰ ਨੂੰ ਢਾਲ ਕਰਨੀ ਚਾਹੀਦੀ, ਕਿਉਂਕਿ ਬਹੁਤ ਪਾਣੀ ਇੱਧਰ ਦਾ ਵੀ ਸਾਰਾ ਉੱਧਰ ਗਟਰਾਂ ਦਾ ਵੀ ਸਾਰਾ ਜਾਂਦਾ ਜੇ।
ਮੁਸ਼ਕਲ ਇਹੋ ਪਾਣੀ ਦੀ ਆ, ਰਾਤ ਨੂੰ ਮੱਛਰ ਨਹੀਂ ਸੌਣ ਦਿੰਦਾ।
ਤੇ ਦਿਨੇ ਲੰਘਣ ਲੱਗਿਆ ਤੰਗੀ ਆਉਂਦੀ ਆ, ਨਾ ਸਾਹ ਹੀ ਲੈਂਦਾ, ਜੇ ਸਾਹ ਘੁੱਟੀਏ ਤੇ ਤਾਂ ਉਤਰਾ ਡਿੱਗਣ ਪਈਦਾ। ਸੀਵਰ ਦਾ ਪਾਣੀ ਆ, ਅੱਗੋਂ ਵੀ ਥਾਂ ਨੀਵਾਂ ਸਾਰਾ ਜ਼ਿਆਦਾ। ਉਹ ਆਖੀ ਲਾਰੇ ਲਾਈ ਜਾਂਦੇ, ਆਂਦੇ ਵੀ ਆਹ ਕਰਾਂਗੇ ਤੁਹਾਡੇ ਨਾਲ, ਆਹ ਕਰਾਂਗੇ, ਤੇ ਕਰਦਾ ਕੋਈ ਨਹੀਂ ਆ, ਨਾ ਕੋਈ ਆਉਂਦਾ ਹੀ ਆ। ਵੋਟਾਂ ਜਿਹਨਾਂ ਪਾਈਆਂ ਉਹ ਵੋਟਾਂ ਤੇ ਸੁਣਦੇ ਕੋਈ ਨਹੀਂ। ਹੁਣ ਵੋਟਾਂ ਪਾ ਲਈਆਂ ਤੇ ਮੁੜ ਕੇ ਪੁੱਛਦਾ ਕੋਈ ਨਹੀਂ ਵੀ ਆਹ ਕਰਾਂਗੇ ਜਾਂ ਆਹ ਕਰਾਂਗੇ, ਜਾਂ ਉਦੋਂ ਆਖੀ ਜਾਂਦੇ ਆ, ਮੁੜ ਕੇ ਕੋਈ ਨਹੀਂ ਪੁੱਛਦਾ।
ਦੁਬਈ ਦੇ ਉੱਘੇ ਕਾਰੋਬਾਰੀ ਅਤੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਸਰਪ੍ਰਸਤ ਡਾਕਟਰ ਐਸਪੀਐਸ ਓਬਰਾਏ ਦੇ ਯਤਨਾਂ ਸਦਕਾ ਕਪੂਰਥਲਾ ਜ਼ਿਲ੍ਹੇ ਦੇ ਕਸਬਾ ਸਿੱਧਵਾਂ ਦੋਨਾ ਨੇੜਲੇ ਪਿੰਡ ਟਿਗਲੀ ਨਾਲ ਸੰਬੰਧਿਤ 33 ਸਾਲਾਂ ਜਗਬੀਰ ਸਿੰਘ ਪੁੱਤਰ ਬਲਕਾਰ ਸਿੰਘ ਦਾ ਮ੍ਰਿਤਕ ਸਰੀਰ ਦੁਬਈ ਤੋਂ ਸ੍ਰੀ ਗੁਰੂ ਰਾਮਦਾਸ ਅੰਤਰਰਾਸ਼ਟਰੀ ਹਵਾਈ ਅੱਡਾ ਅੰਮ੍ਰਿਤਸਰ ਵਿਖੇ ਪਹੁੰਚਿਆ।
ਅਸੀਂ ਕਪੂਰਥਲੇ ਤੋਂ ਆਏ ਹਾਂ। ਸਾਡਾ ਕਜ਼ਨ ਬ੍ਰਦਰ ਸੀ, ਉਹਨਾਂ ਦੀ ਡੈਥ ਹੋ ਗਈ ਸੀ ਬਾਹਰ ਦੁਬਈ 'ਚ ਤੇ ਉਹਨਾਂ ਦੀ ਡੈੱਡ ਬੋਡੀ ਲੈਣ ਆਏ ਹਾਂ ਅਸੀਂ ਤੇ ਓਬਰਾਏ ਹੁਣਾਂ ਨੇ ਸਾਡੀ ਹੈਲਪ ਕੀਤੀ ਹੈ।
ਇਹ ਲਗਭਗ ਪਿਛਲੇ 7-8 ਸਾਲ ਤੋਂ ਦੁਬਈ ਸੀਗਾ ਤੇ 2019 ਤੋਂ ਲੈ ਕੇ ਪਿਛਲੇ 5 ਸਾਲ ਤੋਂ ਲਗਾਤਾਰ ਦੁਬਈ ਸੀ, ਵਾਪਸ ਇੱਥੇ ਪੰਜਾਬ ਨਹੀਂ ਸੀ ਆਇਆ। ਉਹਦੀ ਪਿਛਲੇ ਦਿਨੀ ਦਿਮਾਗ ਦੀ ਨਾੜੀ ਫਟਣ ਨਾਲ ਉੱਥੇ ਮੌਤ ਹੋ ਗਈ ਸੀਗੀ। ਦਸਤਾਵੇਜ਼ ਸਾਰੇ ਓਬਰਾਏ ਸਾਹਿਬ ਦੀ ਟੀਮ ਵੱਲੋਂ ਤਿਆਰ ਕੀਤੇ ਗਏ ਤੇ ਅੱਜ ਇੱਥੇ ਉਹਦੀ ਜਗਬੀਰ ਸਿੰਘ ਦੀ ਮ੍ਰਿਤਕ ਦੇਹ ਜਿਹੜੀ ਆ ਉਹਦੇ ਵਾਰਸਾਂ ਨੂੰ ਸੌਂਪਣ ਆਏ ਆ। ਇੱਥੇ ਉਹਨਾਂ ਨੂੰ ਸੌਂਪ ਕੇ ਲੈ ਕੇ ਚਲੇ ਗਏ ਨੇ।
ਅੰਮ੍ਰਿਤਸਰ ਜ਼ਿਲ੍ਹੇ ਦੇ ਸਕੂਲਾਂ ਵਿੱਚ ਬੱਚਿਆਂ ਦੇ ਭਵਿੱਖ ਨੂੰ ਉਜਾਗਰ ਕਰਨ ਲਈ 10ਵੀਂ ਤੋਂ ਬਾਅਦ ਵੱਖ-ਵੱਖ ਵਿੱਦਿਅਕ ਖੇਤਰਾਂ ਵਿੱਚ ਕੋਰਸਾਂ ਸੰਬੰਧੀ ਮਾਸ ਕਾਉਂਸਲਿੰਗ ਕਰਵਾਈ ਜਾ ਰਹੀ ਹੈ, ਜਿਸ ਤਹਿਤ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਅਜਨਾਲਾ ਵਿਖੇ ਸ਼ੁਰੂਆਤ ਕੀਤੀ ਗਈ। ਜ਼ਿਲ੍ਹਾ ਰੋਜ਼ਗਾਰ ਅਤੇ ਕਾਰੋਬਾਰ ਬਿਊਰੋ ਅੰਮ੍ਰਿਤਸਰ ਵੱਲੋਂ ਕਰੀਅਰ ਕਾਉਂਸਲਰ ਗੌਰਵ ਕੁਮਾਰ ਨੇ ਆਪਣੇ ਦਫ਼ਤਰ ਵਿੱਚ ਮਿਲ ਰਹੀਆਂ ਸਹੂਲਤਾਂ ਬਾਰੇ ਜਾਣੂ ਕਰਵਾਇਆ। ਅੰਮ੍ਰਿਤਸਰ ਵਿੱਚ ਡੀਸੀ ਦਫ਼ਤਰ ਦੇ ਸਾਹਮਣੇ 25 ਸਤੰਬਰ ਨੂੰ ਲੱਗਣ ਵਾਲੇ ਧਰਨੇ ਨੂੰ ਕਾਮਯਾਬ ਕਰਨ ਲਈ ਕਿਰਤੀ ਕਿਸਾਨ ਯੂਨੀਅਨ ਦੇ ਸੂਬਾ ਮੀਤ ਪ੍ਰਧਾਨ ਜਤਿੰਦਰ ਸਿੰਘ ਛੀਨਾ ਅਤੇ ਜ਼ਿਲ੍ਹਾ ਪ੍ਰਧਾਨ ਸਤਨਾਮ ਸਿੰਘ ਝੰਡੇਰ ਅਤੇ ਜ਼ਿਲ੍ਹਾ ਖਜ਼ਾਨਚੀ ਮੇਜਰ ਸਿੰਘ ਕੜਿਆਲ ਦੀ ਅਗਵਾਈ ਵਿੱਚ ਜੱਥਾ ਮਾਰਚ ਕੀਤਾ ਗਿਆ, ਜੋ ਪਿੰਡ ਓਠਿਆਂ ਤੋਂ ਸ਼ੁਰੂ ਹੋ ਕੇ ਪਿੰਡ ਕੋਟਲੀ ਸੱਕਾ, ਜੱਜੇ ਮੋੜੇ ਤੋਂ ਹੁੰਦਾ ਹੋਇਆ ਪਿੰਡ ਸੋਹੜੀਆਂ ਸਮਾਪਤ ਹੋਇਆ।
ਦੇ ਵਿੱਚ ਇਹ ਲੁੱਟ ਜਿਹੜੀ ਆ।
ਪਿਛਲੇ ਸਾਲ 36, 3700 ਤੋਂ ਸ਼ੁਰੂ ਹੋਈ ਬਾਸਮਤੀ ਇਸ ਵਾਰ 25-2600 ਨੂੰ ਜਿਹੜੀ ਆ ਉਹ ਵਿਕ ਰਹੀ ਹੈ। ਇਹਦੇ ਨਾਲ ਕਿਸਾਨ ਨੂੰ 1000 ਰੁਪਏ ਦਾ ਘਾਟਾ ਜਿਹੜਾ ਕੁਇੰਟਲ ਮਗਰ ਪੈ ਰਿਹਾ ਆ, 20 ਤੋਂ 22,000 ਰੁਪਏ ਦਾ ਘਾਟਾ ਜਿਹੜਾ ਉਹ ਕਿੱਲੇ ਮਗਰ ਪੈ ਰਿਹਾ ਆ। ਇਹਨਾਂ ਕਰਕੇ ਜਿਹੜਾ ਆ 25 ਸਤੰਬਰ ਨੂੰ ਪੰਜਾਬ ਦੇ ਸਾਰੇ ਡੀਸੀ ਦਫ਼ਤਰਾਂ ਅੱਗੇ ਕਿਰਤੀ ਕਿਸਾਨ ਯੂਨੀਅਨ ਵੱਲੋਂ ਜਿਹੜਾ ਆ ਉਹ ਧਰਨੇ ਦਿੱਤੇ ਜਾ ਰਹੇ ਨੇ। ਉਹਨਾਂ ਧਰਨਿਆਂ ਦੀ ਤਿਆਰੀ ਵਾਸਤੇ ਜਿਹੜਾ ਅੱਜ ਆਏ ਮਾਰਚ ਜਿਹੜਾ ਕੱਢਿਆ ਜਾ ਰਿਹਾ ਆ।
ਅੱਜ ਜੋ ਅਸੀਂ ਮਾਰਚ ਪਿੰਡਾਂ ਦੇ ਵਿੱਚ ਕੱਢ ਰਹੇ ਹਾਂ, ਜੋ ਕਿਸਾਨਾਂ ਦੀ ਮੰਡੀਆਂ ਦੇ ਵਿੱਚ ਲੁੱਟ ਹੋ ਰਹੀ ਆ, ਉਹਨੂੰ ਬਚਾਉਣ ਵਾਸਤੇ 25 ਸਤੰਬਰ ਨੂੰ ਜੋ ਕਿਰਤੀ ਕਿਸਾਨ ਯੂਨੀਅਨ ਨੇ ਸਾਰੇ ਪੰਜਾਬ ਦੇ ਵਿੱਚ ਡੀਸੀ ਦਫ਼ਤਰਾਂ ਦੇ ਘਿਰਾਓ ਕਰਨੇ ਆ।
ਸ਼੍ਰੀ ਦੁਰਗਿਆਣਾ ਮੰਦਿਰ ਵਿਖੇ ਗਣੇਸ਼ ਚਤੁਰਥੀ ਦੇ ਮੌਕੇ ਤੇ ਜੈ ਸੰਸਕ੍ਰਿਤ ਕਾਲਜ ਦੇ ਵਿਦਿਆਰਥੀਆਂ ਵੱਲੋਂ ਗਣੇਸ਼ ਜੀ ਨੂੰ ਸਜਾਇਆ ਗਿਆ ਅਤੇ ਮੋਦਕ ਦੇ ਲੱਡੂ ਭੇਂਟ ਕੀਤੇ ਗਏ। ਇਸ ਮੌਕੇ ਜਨਰਲ ਸਕੱਤਰ ਅਰੁਣ ਖੰਨਾ, ਡਾਕਟਰ ਮਾਧਵ ਦਾਸ, ਗੁਲਸ਼ਨ ਕੋਹਲੀ, ਐਸਕੇ ਵਧਵਾ ਸਮੇਤ ਮੰਦਿਰ ਕਮੇਟੀ ਦੇ ਮੈਂਬਰ ਮੌਜੂਦ ਸਨ। ਸ਼੍ਰੀ ਸਿੱਧੀ ਵਿਨਾਇਕ ਕਲੰਕ ਚਤੁਰਥੀ 11ਵਾਂ ਗਣਪਤੀ ਮਹੋਤਸਵ 7 ਸਤੰਬਰ ਤੋਂ 17 ਸਤੰਬਰ ਤੱਕ ਮੰਦਿਰ ਸ਼੍ਰੀ ਗਣੇਸ਼ ਮਠ, ਗਲੀ ਬਾਨੀਆਂ ਵਾਲੀ, ਚੌਂਕ ਲਕਸ਼ਮਣ ਸਰ ਵਿਖੇ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਵੱਖ-ਵੱਖ ਮੰਡਲੀਆਂ ਵੱਲੋਂ ਸਤਕੀਰਤਨ ਕੀਤਾ ਜਾ ਰਿਹਾ ਹੈ ਅਤੇ ਇਸ ਮੌਕੇ ਮੰਦਿਰ ਵਿਖੇ ਭੰਡਾਰਾ ਵੀ ਲਗਾਇਆ ਜਾ ਰਿਹਾ ਹੈ। ਗਣੇਸ਼ ਚਤੁਰਥੀ ਦੇ ਸੰਬੰਧ ਵਿੱਚ ਰਾਜੇਸ਼ ਬੌਬੀ ਦੀ ਪ੍ਰਧਾਨਗੀ ਹੇਠ 7 ਤੋਂ 17 ਸਤੰਬਰ ਤੱਕ ਅਮਨ ਐਵੀਨਿਊ ਵਿਖੇ ਗਣੇਸ਼ ਉਤਸਵ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਮਾਤਾ ਸ਼ਾਰਦਾ ਮਹੇਸ਼ਵਰੀ ਜੀ ਨੇ ਗੁਣਗਾਨ ਕੀਤਾ। ਸ਼੍ਰੀ ਗੁਰੂ ਰਾਮਦਾਸ ਲੋਕ ਭਲਾਈ ਸੁਸਾਇਟੀ ਅੰਮ੍ਰਿਤਸਰ ਵੱਲੋਂ ਸਰਪ੍ਰਸਤ ਸੁਰਿੰਦਰ ਸਿੰਘ ਅਰੋੜਾ ਵੀਰ ਜੀ ਦੀ ਅਗਵਾਈ ਹੇਠ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਵਿਆਹ ਪੁਰਬ ਅਤੇ ਕੀਰਤਨ ਦਰਬਾਰ ਸਮਾਗਮ ਬੜੇ ਹੀ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। 15 ਸਤੰਬਰ ਦਿਨ ਐਤਵਾਰ ਨੂੰ ਸਮਾਗਮ ਦੀ ਆਰੰਭਤਾ ਮੈਡੀਕਲ ਇਨਕਲੇਵ ਵਿਖੇ ਹੋਵੇਗੀ। ਲੰਗਰ ਉਪਰੰਤ ਬਾਬਾ ਨਾਨਕ ਦੇਵ ਜੀ ਦਾ ਵਿਆਹ ਪੁਰਬ ਮਨਾਉਣ ਲਈ ਬਰਾਤ ਰੂਪੀ ਨਗਰ ਕੀਰਤਨ ਮੈਡੀਕਲ ਇਨਕਲੇਵ ਤੋਂ ਆਰੰਭ ਹੋਵੇਗਾ ਅਤੇ ਸਰਦਾਰ ਸਰਬਜੀਤ ਸਿੰਘ ਰਾਜੂ ਦੇ ਗ੍ਰਹਿ Alpha International City, GT Road, Daburji ਵਿਖੇ ਪੁੱਜੇਗਾ। ਸ਼੍ਰੀ ਹਨੂਮਾਨ ਸੇਵਾ ਪਰਿਵਾਰ ਟਰਸਟ ਦੇ ਜਨਰਲ ਸੈਕਟਰੀ ਆਦੇਸ਼ ਮਹਿਰਾ ਨੇ ਜਾਣਕਾਰੀ ਦਿੱਤੀ ਅਤੇ ਦੱਸਿਆ ਕਿ ਟਰਸਟ ਦੇ ਸਾਰੇ ਮੈਂਬਰ ਗਣਪਤੀ ਗਣੇਸ਼ ਜੀ ਦੇ ਵਿਸਰਜਨ ਦੇ ਮੌਕੇ ਗੋਲਡਨ ਸਿਟੀ ਅਜਨਾਲਾ ਰੋਡ ਵਿਖੇ ਪਹੁੰਚੇ ਹਨ। ਭਗਵਾਨ ਸ਼੍ਰੀ ਚੰਦਰ ਜੀ ਦੇ 530ਵੇਂ ਪ੍ਰਕਾਸ਼ ਪੁਰਬ ਮੌਕੇ ਬ੍ਰਹਮਾ ਬੂਟਾ ਮਾਰਕੀਟ ਨੇੜੇ ਸਥਿਤ ਅਖਾੜਾ ਬਰੀਵਾਲਾ ਦੇ ਪ੍ਰਾਚੀਨ ਸਮਾਧ ਤੇ ਮਹੰਤ ਪ੍ਰਤਾਪ ਦਾਸ ਜੀ ਮਹਾਰਾਜ ਦੀ ਹਾਜ਼ਰੀ ਵਿੱਚ ਅਰਦਾਸ ਕੀਤੀ ਗਈ ਅਤੇ ਚੰਦਰ ਜੀ ਨੂੰ ਸਨਮਾਨਿਤ ਕੀਤਾ ਗਿਆ।
ਬਾਬਾ ਜੀ, ਬ੍ਰੇਕ ਨਾ ਲਗਾਓ, ਚੱਲਦੇ।
ਇਹ ਤਸਵੀਰਾਂ ਲਾਪਤਾ ਹੋਏ ਵਿਅਕਤੀਆਂ ਦੀਆਂ ਹਨ, ਜਿਨ੍ਹਾਂ ਵਿੱਚ ਪੂਜਾ ਸ਼ਰਮਾ, ਪਤਨੀ ਵਿਕਾਸ ਸ਼ਰਮਾ, ਵਾਸੀ ਨਿਊ ਰਿਆਲਟੋ ਚੌਂਕ ਅੰਮ੍ਰਿਤਸਰ, ਉਹਨਾਂ ਦੀ ਪੁੱਤਰੀ ਦਿਵਿਆ, ਉਮਰ ਲਗਭਗ 10 ਸਾਲ ਅਤੇ ਪੁੱਤਰ ਲਕਸ਼, ਉਮਰ ਲਗਭਗ 8 ਸਾਲ ਸ਼ਾਮਿਲ ਹਨ। ਜੇਕਰ ਇਹਨਾਂ ਬਾਰੇ ਕੋਈ ਜਾਣਕਾਰੀ ਹੋਵੇ ਤਾਂ ਪੁਲਿਸ ਥਾਣਾ ਬੀ ਡਿਵੀਜ਼ਨ ਨਾਲ ਸੰਪਰਕ ਕਰੋ। ਅਤੇ ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫਿਰ ਤੋਂ। ਤਰਨਤਾਰਨ ਵਿਖੇ ਸ਼ਰੇਆਮ ਗੋਲੀਆਂ ਮਾਰ ਇੱਕ ਵਿਅਕਤੀ ਦਾ ਕੀਤਾ ਗਿਆ ਕਤਲ। YGPT Fastway, NetPlus Broadband, BNA Amritsar ਅਤੇ ਵੱਖ-ਵੱਖ ਸੰਸਥਾਵਾਂ ਦੇ ਸਹਿਯੋਗ ਨਾਲ ਲਗਾਇਆ ਗਿਆ blood camp. NSDC International Skill Centre ਵੱਲੋਂ ਵੰਡੇ ਗਏ ਸਰਟੀਫਿਕੇਟ ਅਤੇ ਕਿਟਸ। ਇਹ ਸਨ ਅੱਜ ਦੀਆਂ ਖਬਰਾਂ। ਅਸੀਂ ਅਗਲੇ ਬੁਲੇਟਿਨ ਵਿੱਚ ਫਿਰ ਮਿਲਾਂਗੇ। ਹੁਣ ਮੈਨੂੰ ਦਿਓ ਇਜਾਜ਼ਤ। ਧੰਨਵਾਦ।